ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਸ਼ਿਮਲਾ ਦੇ ਸੰਜੋਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅਚਾਨਕ ਬੀਤੀ ਰਾਤ 8 ਵਜੇ ਦੇ ਕਰੀਬ Landslide ਹੋਈ ਹੈ। Landslide ਹੋਣ ਦੇ ਨਾਲ ਦੋ ਗੱਡੀਆਂ ਮਲਬੇ ਹੇਠ ਆਉਣ ਦੇ ਨਾਲ ਨੁਕਸਾਨੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਮਲਬਾ ਡਿੱਗਣ ਦੇ ਨਾਲ ਰਾਹ ਬੰਦ ਹੋ ਗਿਆ ਸੀ, ਪਰ ਜੇਸੀਬੀ ਦੀ ਮਦਦ ਦੇ ਨਾਲ ਮਲਬੇ ਨੂੰ ਜਿਹੜਾ ਹਟਾਇਆ ਜਾ ਰਿਹਾ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਬਿਨਾਂ ਬਾਰਿਸ਼ ਅਤੇ ਮੌਸਮ ਖਰਾਬ ਤੋਂ ਇਹ Landslide ਹੋਈ ਹੈ। ਢਿੰਗਾ ਡਿੱਗਣ ਦੇ ਨਾਲ ਦੋ ਨੀਚੇ ਖੜੀਆਂ ਗੱਡੀਆਂ ਨੁਕਸਾਨੀਆਂ ਗਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮਲਬੇ ਹੇਠ ਇੱਕ ਗੱਡੀ ਦਾ ਬੰਪਰ ਟੁੱਟਿਆ ਹੋਇਆ ਤਾਂ ਦੂਜੀ ਸਾਰੀ ਹੀ ਗੱਡੀ ਮਲਬੇ ਹੇਠ ਦਬੀ ਹੋਈ ਹੈ ਅਤੇ ਇੱਕ ਨਾਲ ਜਿਹੜਾ ਇੰਜਣ ਹੈ, ਇੰਜਣ ਵੀ ਦੱਬ ਗਿਆ ਹੈ ਤਾਂ ਕਾਫੀ ਨੁਕਸਾਨ ਹੋਇਆ। ਇਹ ਤਸਵੀਰਾਂ ਜਿਹੜੀਆਂ ਨੇ ਸ਼ਿਮਲਾ ਦੇ ਸੰਜੋਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅਚਾਨਕ ਰਾਤ 8 ਵਜੇ ਦੇ ਕਰੀਬ ਅਚਾਨਕ ਹੀ Landslide ਹੋਈ ਹੈ। Landslide ਹੋਣ ਦੇ ਨਾਲ ਨੀਚੇ ਖੜੀਆਂ ਦੋ ਗੱਡੀਆਂ ਮਲਬੇ ਹੇਠ ਆ ਗਈਆਂ ਨੇ ਤਾਂ ਗੱਡੀਆਂ ਦਾ ਕਾਫੀ ਜਿਹੜਾ ਨੁਕਸਾਨ ਹੋਇਆ, ਪਰ ਹੁਣ ਜੇਸੀਬੀ ਦੀ ਮਦਦ ਦੇ ਨਾਲ ਜਿਹੜਾ ਮਲਬਾ ਉਹ ਹਟਾਇਆ ਜਾ ਰਿਹਾ, ਗੱਡੀਆਂ ਨੂੰ ਬਾਹਰ ਜਿਹੜਾ ਉਹ ਕੱਢਿਆ ਜਾ ਰਿਹਾ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੇਸੀਬੀ ਦੀ ਮਦਦ ਦੇ ਨਾਲ ਮਲਬੇ ਨੂੰ ਹਟਾਇਆ ਜਾ ਰਿਹਾ। ਅਚਾਨਕ ਰਾਤ Landslide ਹੋਈ ਹੈ। ਬੀਤੀ ਰਾਤ 8 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ। 8 ਵਜੇ ਨਾਲ Landslide ਹੋਣ ਦੇ ਨਾਲ ਨੀਚੇ ਖੜੀਆਂ ਦੋ ਗੱਡੀਆਂ ਜਿਹੜੀਆਂ ਨੇ ਉਹ ਦੱਬ ਚੁੱਕੀਆਂ ਸਨ, ਤਾਂ ਹੁਣ ਜੇਸੀਬੀ ਦੀ ਮਦਦ ਦੇ ਨਾਲ ਉਸ ਮਲਬੇ ਨੂੰ ਹਟਾਇਆ ਜਾ ਰਿਹਾ। ਮਲਬੇ ਹੇਠਾਂ ਜਿਹੜੀਆਂ ਨੇ ਗੱਡੀਆਂ ਨੂੰ ਕੱਢਿਆ ਜਾ ਰਿਹਾ।